ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਹੋਰ ਕੀ ਹਾਲ ਜੀ? ਠੀਕ ਠਾਕ ਸਭ? ਅੱਛਾ ਜੀ, ਆਪਾਂ ਅੱਜ ਚੱਲੇ ਆਂ ਜੀ ਕੰਟੀਨ। ਕੰਟੀਨ ਇਸ ਤਰ੍ਹਾਂ ਵਾ ਕਿ ਆਹ ਠੇਕੇ ਠੁਕੇ ਵਾਲੀਆਂ ਸਿਰ ਬੜਾ ਫੜਦੀਆਂ, ਮਿਲਾਵਟ ਬੜੀ ਆ ਰਹੀ ਆ। ਤੇ ਕੋਈ ਸੱਜਣ ਮਿੱਤਰ ਆ ਆਪਣਾ, ਬਹੁਤ ਹੀ ਸਤਿਕਾਰਯੋਗ, ਤੇ ਉਹਨਾਂ ਨੂੰ ਆਪਾਂ ਬੇਨਤੀ ਕੀਤੀ, ਅਫਸਰ ਸਾਹਿਬਾਨ ਰਿਟਾਇਰਡ ਹੋਏ ਨੇ, ਵੀ ਕੋਈ ਮਸਲਾ ਹੱਲ ਕਰੋ। ਤੇ ਜਦੋਂ ਉਹਨਾਂ ਨੂੰ ਮੈਂ ਦੱਸਿਆ, ਉਹਨਾਂ ਕਿਹਾ ਵੀ ਬਾਦਸ਼ਾਹ, ਇਹ ਕਿਹੜੀ ਗੱਲ ਕੀਤੀ ਜੀ, ਕੰਟੀਨ ਹੀ ਪੂਰੀ ਖਾ ਕੇ ਲਿਆ ਦਈਏ। ਕਾਰਡ ਕੂਡ ਤੁਸੀਂ ਪੱਕਾ ਹੀ ਰੱਖੋ ਕਾਰਡ, ਹਰ ਮਹੀਨੇ ਜੋ ਮਰਜ਼ੀ ਆ ਬੁਰਸ਼, ਕੋਲਗੇਟਾਂ, ਸਮਾਨ ਐਰਾ ਵਗੈਰਾ ਜਿਹੜਾ ਲੈਂਦੇ ਨਿੱਕਾ ਨਿੱਕਾ ਜਿਹਾ, ਕੰਟੀਨ ਦਾ ਸਮਾਨ ਸਸਤਾ ਵੀ ਮਿਲ ਜਾਂਦਾ ਨਾ ਬੜਾ। ਤੇ ਦੂਜੇ ਵੀ ਵਧੀਆ ਸਮਾਨ, ਸਾਰਾ ਕੁਝ ਕੰਟੀਨ 'ਚ ਚੰਗਾ ਹੁੰਦਾ ਕਿ ਸਾਫ ਸੁਥਰਾ ਹੁੰਦਾ, ਵਧੀਆ ਸਮਾਨ ਹੁੰਦਾ, ਮਿਲਾਵਟ ਨਹੀਂ ਹੁੰਦੀ ਕੋਈ, ਕਹਿਣ ਤੋਂ ਭਾਵ। ਤੇ ਚੱਲਿਆ ਮੈਂ ਆਪਣੇ ਅਫਸਰ ਸਾਹਿਬਾਨ ਮੇਰੇ ਪਿੰਡ ਤੋਂ, ਤੇ ਮੈਂ ਪਿੰਡ ਤੋਂ ਮੇਰਾ ਸੱਜਣ ਭਰਾ ਵੱਡਾ ਵਾ, ਬਹੁਤ ਵੱਡਾ ਵਾ, ਵੱਡਿਆਂ ਤੋਂ ਵੀ ਵੱਡਾ ਵਾ, ਪਰ ਅਗਲਾ ਇੱਜ਼ਤ ਮਾਣ ਕਰਦਾ। ਤੇ ਤਾਂ ਅਫਸਰ ਸਾਹਿਬਾਨ ਆ ਰਹੇ ਆ ਤੇ ਇਹ ਬੈਠ ਰਹੇ ਨੇ ਤੇ ਬੈਠਦੇ ਵਿਖਾਉਂਦਾ, ਗੱਲਾਂ ਆਪਾਂ ਸੁਣਾਉਣੀਆਂ ਨਹੀਂ। ਬੈਠੋ ਸਾਹਿਬ ਜੀ। ਹੋਰ ਜੀ ਸਰਦਾਰ ਅਮਰਜੀਤ ਸਿੰਘ ਜੀ।
ਹੋਰ ਚੱਲੀਏ।
ਠੀਕ ਠਾਕ ਜੀ? ਲੇਟ ਹੀ ਹੋ ਗਏ ਹੈ। ਲਓ ਜੀ, ਕੰਟੀਨ ਦੇ ਅੰਦਰ ਐਂਟਰੀਆਂ ਪਵਾ ਰਹੇ ਨੇ ਜੀ ਸਾਡੇ ਅਫਸਰ ਸਾਹਿਬਾਨ, ਤੇ ਦੇਖਦੇ ਹਾਂ ਜੀ ਅਗਲਾ ਮਾਹੌਲ ਕੰਟੀਨ ਦਾ।
ਕੀ ਰਜਿਸਟਰ ਨੰਬਰ ਤੁਹਾਡਾ? ਹਾਂਜੀ, 88।
ਠੀਕ।
ਹਾਂਜੀ।
ਦੀਵਾਲੀ ਦੇ ਭੂੰਡ ਪਟਾਕੇ ਸਮਾਨ ਵਗੈਰਾ ਖਰੀਦ ਲਿਆ ਆਪਾਂ। ਸਰਦੀਆਂ ਦੇ ਵਿੱਚ ਵਿੱਚ ਕਿਤੇ ਗਰਮ ਗਰਮ ਸਮਾਨ ਵੀ ਖਰੀਦਦੇ ਆ। ਤੇ ਭੂੰਡ ਪਟਾਕਿਆਂ ਦੇ ਵਿੱਚ ਤੁਹਾਨੂੰ ਪਤਾ ਮੈਨੂੰ ਅਨਾਰ ਬੰਬ ਬੜੇ ਪਸੰਦ ਆ, ਜਿਹੜੇ ਪਹਿਲਾਂ ਵਾਹਵਾ ਚਿਰ ਅਨਾਰ ਚੱਲਣ ਫਿਰ ਬੰਬ ਵੱਜੇ। ਉਹ ਵੀ ਹੈਗੇ ਵਿੱਚ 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 ਹੈਗੇ ਆ।
ਇੱਕ ਆਹ ਵੀ ਹੈਗਾ ਸੀ, ਵਧੀਆ ਹੀ ਕੰਮ ਆ ਵੀ ਜਾਪਦਾ। ਲਓ ਜੀ, ਦੀਵਾਲੀ ਦੇ ਪਟਾਕਿਆਂ ਦੇ ਨਾਲ ਨਾਲ ਆਪਾਂ ਸਾਰਾ ਸਮਾਨ ਬਹੁਤ ਖਰੀਦਿਆ, ਗਰਮ ਸਰਦ ਸਾਰਾ ਕੁਝ ਲੈ ਲਿਆ ਜੀ। ਤੁਹਾਨੂੰ ਦੱਸਿਆ ਫੁੱਲਝੜੀਆਂ ਪਟਾਕਿਆਂ ਦੇ ਨਾਲ ਨਾਲ ਵਿੱਚ ਵਿੱਚ ਵੱਡੇ ਵੱਡੇ ਅਨਾਰ ਬੰਬ ਵੀ ਲਾਤੇ ਜੇ ਆਪਾਂ। ਆਹ ਤੇ ਵੱਡਾ ਹੀ ਬੰਬ ਹੈ ਜਾਪਦਾ। ਚਲੋ ਕੋਈ ਨਹੀਂ, ਇਹ ਕੰਟੀਨ ਦਾ ਨਾ ਫਿਰ। ਹੈਗੇ ਜੀ ਵਿੱਚ ਵਿੱਚ ਓਹਲੇ, ਸਾਰੇ ਨਹੀਂ ਨਾ ਵਿਖਾ ਸਕਦੇ ਅਸੀਂ। ਉੱਧਰੋਂ ਤੇ ਇੱਥੇ ਪੇਟੀ ਪਈ ਹੈ। ਕੰਟੀਨ ਚੋਂ ਸਮਾਨ ਤਕਰੀਬਨ ਸਾਰਾ ਮਿਲ ਗਿਆ ਵਾ, ਵਾਧੂ ਹੀ ਪਿਆ ਸੀਗੇ, ਬਹੁਤ ਜ਼ਿਆਦਾ ਸਮਾਨ ਸੀ, ਜਿੰਨਾ ਮਰਜ਼ੀ ਲੈ ਸਕਦੇ ਸੀ। ਵਾਧੂ ਕਾਰਟ ਸੀ, ਅਫਸਰ ਸਾਹਿਬਾਨ ਨਾਲੇ ਸੱਜਣ ਮਿੱਤਰ ਬੜੇ ਸੀ ਉੱਥੇ, ਉਹਦੇ ਕੋਈ ਗੱਲ ਨਹੀਂ ਜੱਟਾ, ਜਿੰਨਾ ਮਰਜ਼ੀ ਸਮਾਨ ਕੱਢੋ, ਤੁਹਾਨੂੰ ਨਹੀਂ ਨਾ। ਤੇ ਸਾਰੇ ਸਮਾਨ ਲੈ ਲਿਆ। ਸਰਦੀਆਂ ਆ ਰਹੀਆਂ ਨਾ, ਤੇ ਉਹ ਕਈ ਵਾਰ ਬੱਚਿਆਂ ਨੂੰ ਵੀ ਕਈ ਵਾਰ ਖੰਘ ਖੁੰਘ ਲੱਗ ਜਾਂਦੀ ਹੈ ਤੇ ਕੋਈ ਸੌ ਨਿੱਕੀ ਮੋਟੀ ਚਮਚਾ ਪ੍ਰੋਬਲਮ ਕੋਈ ਆ ਜੇ ਤੇ ਉਹੋ ਜਿਹੇ ਸਮਾਨ ਲੈ ਲਿਆ ਅਸੀਂ। ਹਰੇਕ ਤਰ੍ਹਾਂ ਦਾ ਸਮਾਨ ਲਿਆ ਜੀ ਅਸੀਂ ਸਾਰੇ, A to Z ਘਰ ਦਾ ਆਪਾਂ ਨੂੰ ਡੇਲੀ ਯੂਜ਼ ਵਾਲਾ, ਡੇਲੀ ਵਰਤਣ ਵਾਲਾ ਸਮਾਨ ਆਪਾਂ ਵਾਧੂ ਲੈ ਲੈ ਕੇ, ਮੁੱਕਦਾ ਹੀ ਨਹੀਂ ਕਿ 2-3 ਮਹੀਨੇ ਹੁਣ। ਤੇ ਚਲੋ ਠੀਕ ਹੈ, ਮਤਲਬ ਸਮਾਨ ਆਪਣੀ ਮਨਪਸੰਦ ਦੇ ਮਿਲ ਗਏ ਜੇ। ਹੁਣ ਅਸੀਂ ਅੱਗੇ ਚੱਲੇ ਜੇ, ਤੇ ਕਿੱਥੇ ਚੱਲੇ ਅੱਗੇ ਦੇਖਦੇ ਆਂ, ਕੀ ਲਾਉਣੇ ਹਿਸਾਬ ਕਿਤਾਬ ਜਿਹਾ ਕੋਈ। ਦੇਖ ਰਹੇ ਹਾਂ ਜੀ ਮੂਵੀ।
बराबर लगाना चाहिए, silver golden, golden silver. अब ये लगाओ, ये खाली पड़ा है टेबल, वहां से लेके आओ। लो। हेलो। हेलो। आप?
चाचू, बॉबी चाचू, कैसे हो आप?
पंजाबी आ गए ओए। Yo, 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 yo. Karan Aujla. Abby. You already know, baby.
30 साल पहले किया है मैंने। यही तो प्रॉब्लम है, ये पैदा नहीं हुई थी ना 30 साल पहले, इसने देखा ही नहीं।
और पिया तुझे क्या चाहिए?
तेरे जैसा हमको नशा चाहिए। ਮਸ਼ਹੂਰ ਸੱਚ ਜੱਟਾਂ ਦੇ ਕਾਕੇ ਕੰਨੀਂ ਵਾਲੀਆਂ ਨੀ, ਉਹ ਬੱਬਰ ਸ਼ੇਰਾ ਫੁੱਲ ਦਲੇਰਾ ਸੱਤ ਦੇ ਨਾਲੀਆਂ ਨੀ। ਉਹ ਤਿੰਨ ਸ਼ੌਕ ਨੇ ਪੱਟ ਸੋਹਣੀਏ ਜੱਟ ਦੇ ਮੁੰਡੇ ਦੇ, ਉਹ ਤਿੰਨ ਸ਼ੌਕ ਨੇ ਪੱਟ ਸੋਹਣੀਏ ਜੱਟ ਦੇ ਮੁੰਡੇ ਦੇ। ਉਹ ਘੋੜੇ ਚਿੱਟੇ ਕੁੜੀਆਂ ਬਰਾਊਨ ਗੱਡੀਆਂ ਕਾਲੀਆਂ ਨੀ, ਉਹ ਘੋੜੇ ਚਿੱਟੇ ਕੁੜੀਆਂ ਬਰਾਊਨ ਗੱਡੀਆਂ ਕਾਲੀਆਂ ਨੀ। ਉਹ ਸ਼ੂਵਰ ਸੱਚ ਜੱਟਾਂ ਦੇ ਕਾਕੇ ਕੰਨੀਂ ਵਾਲੀਆਂ।
ਕਰਨ ਔਜਲਾ, ਜੱਟਾਂ ਦੀ ਹਿੱਕਾਂ ਚ ਚੋਰ, ਤੂਈ ਤੋਂ ਲੈ ਕੇ ਡੀਓਰ, ਗੱਲਾਂ ਨਾ ਤੂੰ ਗੇੜਾ ਤਾਂ ਮਾਰੀ, ਤੂੰ ਯਾਰਾਂ ਤੋਂ ਹੁੰਦੀ ਨੀ ਬੋਰ। ਦਿੰਦਾ ਕਿ ਤੂੰ ਚੈਸ ਹੁੰਦਾ ਕੁੜੀਆਂ ਦੇ ਡੈਸ, baby call me on my phone ਜੇ ਤੂੰ ਕਰਨਾ ਰੋਮਾਂਸ। ਫੀਲ ਕਰੇ ਸ਼ਾਈ ਵਾਲੇ ਸ਼ਰਤ ਲਗਾਈ, ਮੇਰੇ ਅੱਖਾਂ ਵਿੱਚ ਦੇਖ ਤੇ ਤੂੰ ਕਰਦਾ ਕਿ ਹਾਈ। ਨੀ ਰੋਮ ਚ ਕੋਠੀ ਖਾਂਦਾ ਮੋਟੀ, ਯਾਰ ਨੇ ਪੱਕੇ, ਅਸੀਂ ਨੀ ਰੱਖੇ ਨੀ ਚਮਚੇ ਥਾਲੀਆਂ ਨੀ। ਉਹ ਘੋੜੇ ਚਿੱਟੇ ਕੁੜੀਆਂ ਬਰਾਊਨ ਗੱਡੀਆਂ ਕਾਲੀਆਂ ਨੀ। ਉਹ ਘੋੜੇ ਚਿੱਟੇ ਕੁੜੀਆਂ ਬਰਾਊਨ ਗੱਡੀਆਂ ਕਾਲੀਆਂ ਨੀ।
ਉਹ ਘੋੜੇ ਚਿੱਟੇ ਕੁੜੀਆਂ ਬਰਾਊਨ ਗੱਡੀਆਂ ਕਾਲੀਆਂ ਨੀ।
ਹੋਣੀਏ ਜੱਟ ਦੇ ਮੁੰਡੇ ਦੇ।
ਉਹ ਘੋੜੇ ਚਿੱਟੇ ਕੁੜੀਆਂ ਬਰਾਊਨ ਗੱਡੀਆਂ ਕਾਲੀਆਂ ਨੀ। ਉਹ ਘੋੜੇ ਚਿੱਟੇ ਕੁੜੀਆਂ ਬਰਾਊਨ ਗੱਡੀਆਂ ਕਾਲੀਆਂ।
ਨੱਚ ਲਈਏ, ਮੈਂ ਕੱਲ੍ਹ ਤੁਰ ਜਾਣਾ। ਤੇਰੇ ਵਿਹੜੇ ਵਿੱਚ ਆਖਰੀ ਰਾਤ ਵੇ, ਕੱਲ੍ਹ ਸੱਜਣਾ ਲਿਆਉਣੀ ਬਾਰਾਤ ਵੇ। ਜੋ ਹੈ ਤੇਰਾ ਵਹੀ ਅੱਜ ਮੇਰਾ ਹਾਲ ਵੇ, ਹੱਥ ਫੜ ਕੇ ਘੁਮਾ ਲੈ ਮੈਨੂੰ ਨਾਲ ਵੇ। ਬਾਬੁਲ ਵੇ, ਇਹ ਇਸ਼ਕ ਪੁਰਾਣਾ। ਨੱਚ।
खाली बोतल है, बोतल में जिन है और जिन की बोतल है। आंखें हैं लाल, बहके हैं कदम जिन जिन की बोतल है। होठों पे है लाली, मुंह पे गाली, जब खुलती बोतल है। ढक्कन खोलो तो इससे रूह निकले, ये हिलती बोतल है। कोई कहता है दिल को छूती है और गम छुपाती है। कोई कहता
ਤੇਰੇ ਸ਼ਹਿਰ ਬਿੱਲੋ, ਜਣੇ ਖਣੇ ਨੂੰ ਮਿਲੂ ਜਿਹੜਾ ਇੰਨਾ ਸਸਤਾ ਨੀ ਸਾਡਾ ਵੈਰ ਬਿੱਲੋ। ਪਹਾੜ ਐ ਜੱਟ ਦਾ ਜੋ ਸਾਰੀਆਂ ਵੈਰਾਂ ਚ ਮਾਰੇ ਵਾਰ ਗੁੱਸਾ ਨੀ, ਬੈਠ ਭਰੇ ਪਏ ਸ਼ਮਸ਼ਾਨ ਕੁੜੇ। ਤੂੰ ਗੱਲਾਂ ਕਰਦੀ ਆ ਕਿਹੜੀਆਂ, ਪਿੱਛੇ ਪੁਲਿਸ ਮਾਰਦੀ ਕਿਹੜੀ ਆ ਅਸੀਂ ਚੰਗੇ ਨਾਲ ਇਨਸਾਨ ਕੁੜੇ। ਤੂੰ ਗੱਲਾਂ ਕਰਦੀ ਆ ਕਿਹੜੀ ਆ, ਪਿੱਛੇ ਪੁਲਿਸ ਮਾਰਦੀ।
What are you doing?